ਪੀਡੀਸੀ ਨੂੰ
ਇੱਕ ਮਿੰਟ ਮੈਂ
ਆ ਸਾਰੇ ਇੱਥੇ ਆ ਗੁਰਚਰਨ ਸਿੰਘ ਐਸਐਚਓ ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਆ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਆ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ Punjab ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ। ਪ੍ਰਸ਼ਾਸਨ, ਗੁਰਚਰਨ ਸਿੰਘ ਐਸਐਚਓ, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਹੈ ਜੀ, ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ ਐਸਐਚਓ, ਗੁਰਪ੍ਰੀਤ ਸਿੰਘ ਏਐਸਆਈ, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ।
ਆਬਜ਼ਰਵਰ ਦਾ ਫੋਨ ਨੰਬਰ ਹੈਗਾ ਮੇਰੇ ਕੋਲ।
ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ।
ਆਲੇ ਦੁਆਲੇ, ਆਲੇ ਦੁਆਲੇ ਘੁਮਾਓ, ਆਲੇ ਦੁਆਲੇ।
ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ ਐਸਐਚਓ, ਏਐਸਆਈ ਗੁਰਪ੍ਰੀਤ ਸਿੰਘ, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ।
ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਏਐਸਆਈ ਗੁਰਪ੍ਰੀਤ ਦਾ ਨਾਲ, ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ, ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕ ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਅਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰੇਆਮ ਧੱਕਾ ਕਰ ਰਿਹਾ ਜੀ।
ਕੱਲਾ ਬੰਦਾ।
ਕਰੋ ਜੀ ਬਾਈ ਲਿਆ ਮੈਂ।
ਹਾਂਜੀ, ਵੇਖੋ ਜੀ, ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਹੀਆਂ ਤੋਂ ਜਿਹੜਾ ਬਾਜ ਨਹੀਂ ਆ ਰਿਹਾ। ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜ ਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ, ਪ- ਪ੍ਰਸ਼ਾਸਨ ਆਪਣਾ ਸਾਰਾ, ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ। ਦੱਸੋ ਕੀ ਗਲਤੀ ਆ? ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ? ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ? ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜੋ, ਆ ਵੇਖ ਲੋ ਕੀ ਹਾਲ ਕਰ ਰਹੇ ਆ। ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ, ਰੈਕੀਆਂ ਕਰਾ ਲੀਆਂ, ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਆ ਰਹੇ। ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ। ਹੁਣ ਅੱਜ ਜਿਹੜਾ ਆ ਅਸੀਂ ਡਟ ਕੇ, ਜਿਸ ਤਰ੍ਹਾਂ ਪਹਿਲਾਂ ਤਿੰਨ ਮਹੀਨੇ ਅਸੀਂ ਸਰਵਾਈਵ ਕੀਤਾ ਆ, ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ, ਅੱਜ ਵੀ ਅਸੀਂ ਡਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ। ਹਾਂਜੀ, ਵੇਖੋ ਜੀ, ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਹੀਆਂ ਤੋਂ ਜਿਹੜਾ ਬਾਜ ਨਹੀਂ ਆ ਰਿਹਾ। ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜ ਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ, ਪ- ਪ੍ਰਸ਼ਾਸਨ ਆਪਣਾ ਸਾਰਾ, ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ। ਦੱਸੋ ਕੀ ਗਲਤੀ ਆ? ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ?
ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ ਇਸ ਵਾਰ। ਪੰਜਾਬੀਓ, ਸਾਰੇ ਜਾਣੇ ਜਾਗ ਜੋ, ਆ ਵੇਖ ਲਓ ਕੀ ਹਾਲ ਕਰ ਰਹੇ ਆ। ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ, ਰੈਕੀਆਂ ਕਰਾ ਲੀਆਂ, ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਹੇ। ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ। ਹੁਣ ਅੱਜ ਜਿਹੜਾ ਆ ਅਸੀਂ ਡਟ ਕੇ, ਜਿਸ ਤਰ੍ਹਾਂ ਪਹਿਲਾਂ ਤਿੰਨ ਮਹੀਨੇ ਅਸੀਂ ਸਰਵਾਈਵ ਕੀਤਾ ਆ, ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ, ਅੱਜ ਵੀ ਅਸੀਂ ਡਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ।